ਇਹ ਜੋੜਾ ਤੇ ਤਿਆਰੀ ਹੈ ਕੋਈ ਐਪਰੇਟ ਜਿਹਨਾਂ ਚ ਡੋਲੀ ਮੁੜ ਕੇ ਨਹੀਂ ਹੁੰਦੀ ਫਰਾਜ਼ ਚੜ੍ਹਦੀ ਜਾਂਦੀ ਹੈ ਫਿਰ ਵੀ ਤਿਆਰੀਆਂ ਚੱਲਦੀ ਜਾਂਦੀਆਂ ਇਹ ਮੇਲੇ ਆ ਜਿੱਦ ਨਜ਼ਰ ਮੇਲੇ ਦੀ ਸਮਾਪਤੀ ਨਹੀਂ ਹੁੰਦੀ ਉਹਨਾਂ ਚੋਂ ਕੁਝ ਨਾ ਕੁਝ ਵਿੱਚੋਂ ਨਿਕਲਦਾ ਜੁਰਿਆ ਹੁੰਦਾ ਅਸੀਂ ਜਿਹੜੀ ਮੇਨ ਤਿਆਰੀ ਹੁੰਦੀ ਉਹ ਦਰਸ਼ਕਾਂ ਦੀ ਹੁੰਦੀ ਕਿਉਂਕਿ ਅਸੀਂ ਜਿੱਦਾਂ ਮਰਜ਼ੀ ਵੱਡਾ ਇੰਤਜ਼ਾਮ ਕਰ ਲੀਏ ਜਿਨਾਂ ਚਿਰ ਦਰਸ਼ਕ ਨਹੀਂ ਨਾ ਕਲਾਕਾਰ ਲਖਣੀ ਤੇ ਨਾ ਮੇਲਾ ਸ਼ੁਰੂ ਸਾਨੂੰ ਫੀਲ ਨਹੀਂ ਅਸੀਂ ਆਪਣੇ ਬਜ਼ੁਰਗਾਂ ਦੇ ਮੋਢੇ ਚੜ੍ਹ ਕੇ ਮੇਲੇ ਦੇਖੇ ਆ ਜਿਹੜੇ ਬੰਦਿਆਂ ਨੇ ਆਪਣੇ ਦਾਦੇ ਜਾਂ ਪਿਓ ਦੇ ਮੋਢੇ ਚੜ੍ਹ ਕੇ ਮੇਲਾ ਵੇਖਿਆ ਉਹਨਾਂ ਉਹ ਜਿੰਨੀ ਮਰਜੀ ਉਮਰ ਦਾ ਹੋ ਜਿੰਨੂੰ ਭੁੱਲ ਗਾ। ਇਹ ਛੋਟਾ ਜਿਹਾ ਪ੍ਰੋਗਰਾਮ ਹੈ ਆਪਣੇ ਘਰ ਚ ਹੋਵੇ ਤਾਂ ਆਪਾਂ ਨੂੰ ਉਹਦੇ ਲਈ ਭਾ ਦੇ ਬਣ ਜਾਂਦੇ ਵੀ ਕਦੋਂ ਤੋਂ ਅਰੇਂਜਮੈਂਟ ਕਰਨੇ ਸ਼ੁਰੂ ਹੋ ਜਾਂਦੇ। ਸੋ ਇਹ ਮੇਲਾ ਜੋ ਕਿ ਸਾਲ ਬਾਅਦ ਸਾਰੇ ਪੰਜਾਬੀਆਂ ਨੂੰ ਲੱਗ ਪਾ ਕਨੇਡਾ ਟੋਰਾਂਟੋ ਦੇ ਵਿੱਚ ਇਹ ੜੀਕ ਹੁੰਦੀ ਆ ਪੰਜਾਬ ਦੇ ਮੇਲੇ। ਹੋਰ ਮੇਲੇ ਦੀ ਜਿਹੜੀ ਵਿਸ਼ੇਸ਼ਤਾ ਜੀ ਸਾਡੇ ਜਿੰਨੇ ਵੀ ਬਜ਼ੁਰਗ ਆ ਸੋ ਤੁਰਲੇ ਵਾਲੀਆਂ ਪੱਗਾਂ ਬਨ ਕੇ ਤੂੰ ਇਹ ਚਾਦਰੇ ਲਾ ਕੇ ਕੁੜਤੇ ਪਾ ਕੇ ਤੇ ਗਲਾਂ 'ਚ ਕੈਂਠੇ ਪਾ ਕੇ ਸਮਾਂ ਵਾਲੀ ਡਾਂਗ ਫੜ ਕੇ ਸੋ ਮੇਲੇ ਦਾ ਵਿਸ਼ੇਸ਼ਕਰਸ਼ਨ ਹੁੰਦਾ ਜੀ ਟਰੱਕ ਸ਼ੋ ਹੁੰਦੇ ਆ ਸੀਪ ਦੀਆਂ ਬਾਜ਼ੀਆਂ ਹੁੰਦੀਆਂ ਕਬੂਤਰਬਾਜ਼ੀ ਹੁੰਦੀ ਆ ਤੇ ਹੋਰ ਬਹੁਤ ਸਾਰੇ ਐਕਟੀਵਿਟੀ ਹੋਰ ਵੀ ਪੰਜਾਬੀ ਸੱਭਿਆਚਾਰ ਕਿੰਨੇ ਆ ਤੁਹਾਨੂੰ ਵੱਖਰੀਆਂ ਵੱਖਰੀਆਂ ਬਣ ਗਈਆਂ ਵੇਖਣ ਨੂੰ ਮਿਲਣਗੀਆਂ ਖਾਜੀਪੁਰ ਕੋਟੜਾ ਜਿਹੜਾ ਪੰਜਾਬ ਦੇ ਮੇਲਾ ਆ 13 ਸੈਪਟੈਂਬਰ ਦਿਨ ਸ਼ਨੀਵਾਰ ਨੂੰ ਗੁਰਬਨ ਮਾਲ ਦੀ ਪਾਰਕਿੰਗ ਦੇ ਵਿੱਚ ਹੋਣ ਜਾ ਰਿਹਾ ਹੈ ਤੇ ਇਸ ਮੇਲੇ ਦੇ ਵਿੱਚ ਜਿਹੜੀ ਸ਼ੁਰੂਆਤ ਹੈ ਉਹ ਬੱਚਿਆਂ ਦੇ ਪ੍ਰੋਗਰਾਮ ਤੋਂ ਹੋਏਗੀ। ਸਤਿ ਸ਼੍ਰੀ ਅਕਾਲ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੁਸ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਭਪਿੰਦਰ ਮਖੇ ਮੌਜੂਦ ਹਾਂ ਔਰ ਮੇਰੇ ਨਾਲ ਭਾਈ ਜਸਵੰਦਰ ਖੋਸਾ ਔਰ ਭਾਈ ਜੀ ਹੁਣੇ ਪਿਛਲੇ ਕਈ ਦਿਹਾਕਿਆਂ ਤੋਂ ਜਿਹੜਾ ਪੰਜਾਬ ਦੇ ਮੇਲਾ ਕਰਾ ਰਿਹਾ ਆਉਂਦੀ 13 ਤਰੀਕ ਨੂੰ ਇਹ ਹੋਣ ਜਾ ਰਿਹਾ ਜੀ ਸੋ ਭਾਈ ਜੀ ਕਿਵੇਂ ਦੇਖਦੇ ਹੋ ਕਿ ਮੈਂ ਤਿਆਰੀਆਂ ਚੱਲ ਰਹੀਆਂ ਜੀ ਬਹੁਤ ਅ ਪਹਿਲਾਂ ਤਾਂ ਡੇਲੀ ਪੰਜਾਬੀ ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਪੂਰੀਆਂ ਜੋਰਾਂ ਦੇ ਤਿਆਰੀਆਂ ਜੀ ਰੈਬੇ ਵਿੱਚ ਕਹਿਣ ਲ ਜਿੰਨਾ ਚਿਰ ਡੋਲੀ ਮੁੜ ਕੇ ਨਹੀਂ ਆਉਂਦੀ ਬਰਾਤ ਚੜ੍ਹਵੀ ਜਾਂਦੀ ਹੈ ਫਿਰ ਵੀ ਤਿਆਰੀਆਂ ਚੱਲੀਆਂ ਜਾਂਦੀਆਂ ਹੁੰਦੀਆਂ ਇਹ ਮੇਲੇ ਆ ਜੀ ਜਿੰਨਾ ਚਿਰ ਮੇਲੇ ਦੀ ਸਮਾਪਤੀ ਨਹੀਂ ਹੁੰਦੀ ਉਹਨਾਂ ਚਿਰ ਕੁਝ ਨਾ ਕੁਝ ਵਿੱਚੋਂ ਨਿਕਲਦਾ ਹੀ ਤੁਰਿਆ ਹੁੰਦਾ ਜਿਹੜੀਆਂ ਕਲਾਕਾਰਾਂ ਦੀਆਂ ਸਟੇਜ ਦੀਆਂ ਸਾਊਂਡ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਆ ਬਾਕੀ ਜਿਹੜੀਆਂ ਹੋਰ ਤਿਆਰੀਆਂ ਉਹ ਫਿਰ ਦਰਸ਼ਕਾਂ ਨਾਲ ਆ ਜੀ ਜਦੋਂ ਦਰਸ਼ਕ ਆਗੇ ਤੇ ਸਾਡੀਆਂ ਤਿਆਰੀਆਂ ਅਸਲ ਜਿਹੜੀ ਮੇਨ ਤਿਆਰੀ ਹੁੰਦੀ ਉਹ ਦਰਸ਼ਕਾਂ ਦੀ ਹੁੰਦੀ ਹੈ ਜੀ ਕਿਉਂਕਿ ਅਸੀਂ ਜਿੱਡਾ ਮਰਜ਼ੀ ਵੱਡਾ ਇੰਤਜ਼ਾਮ ਕਰ ਲਗੇ ਜਿੰਨਾ ਚਿਰ ਦਰਸ਼ਕ ਨਹੀਂ ਨਾ ਕਲਾਕਾਰ ਲੱਗਣੇ ਆ ਤੇ ਨਾ ਮੇਲਾ ਸ਼ੁਰੂ ਹੋਣਾ ਅ ਸਭ ਤੋਂ ਜਿਹੜੀ ਵੱਡੀ ਤਿਆਰੀ ਹੁੰਦੀ ਉਹ ਦਰਸ਼ਕਾਂ ਦੀ ਹੁੰਦੀ ਜਦੋਂ ਦਰਸ਼ਕਾਂ ਆ ਤੋ ਕਰਾ ਰਹੇ ਹਾਂ ਅੱਕਦੇ ਨਹੀਂ ਕਹਿੰਦੇ ਕਵੀ ਬੰਦਾ ਕਹਿੰਦਾ ਨਾ ਆਪ ਕੋਈ ਛੱਡ ਯਾਰ ਕੀ ਕਿਉਂਕਿ ਦੇਖੋ ਵੈਸੇ ਤਾਂ ਚਲੋ ਇਹ ਪਰਮਾਤਮਾ ਕੰਨੀ ਹੀ ਦੇਣ ਹੁੰਦੀ ਹੈ ਜਿਵੇਂ ਆਪਾਂ ਲੰਗਰ ਵੀ ਲਾਉਨੇ ਆ ਹਰ ਵੀਕਐਂਡ ਤੇ ਔਰ ਕਿੰਨ ਸਾਲਾਂ ਤੋਂ ਆਪਾਂ ਲਾ ਰਹੇ ਆ ਉਹ ਵੀ ਦਸਵੰਦ ਆਪਾਂ ਲੋਕ ਕਹਿੰਦੇ ਜੀ ਦਸਵੰਦ ਕੱਢੋ ਪਰ ਕਈ ਵਾਰੀ ਦਿਖਾਉਣ ਤੋਂ ਬਗੈਰ ਕੰਮ ਨਹੀਂ ਚੱਲਦਾ ਪਹਿਲਾਂ ਵੀ ਉਹੀ ਗੱਲਾਂ ਕਰਕੇ ਹਟੇ ਆ ਪਰ ਕਿੰਨਾ ਕੁ ਮੁਸ਼ਕਲ ਲੱਗਦਾ ਜੀ ਜਦੋਂ ਤਾਂਮ-ਜਾਮ ਇਕੱਠਾ ਕਰਨਾ ਜਿਹੜਾ ਟੀਮ ਵਰਕ ਆ ਕਿਵੇਂ ਦੇਖਦੇ ਮੈਨੂੰ ਨਹੀਂ ਅਜੇ ਤੱਕ ਕੋਈ ਬਹੁਤ ਲੋਕ ਮੈਨੂੰ ਇਹ ਕੁਐਸਚਨ ਪੁੱਛਦੇ ਹੁੰਦੇ ਜੀ ਅਸੀਂ ਤਕਰੀਬਨ ਹਰੇਕ ਟਿਊਜ਼ ਕਿਸੇ ਨੇ ਥੋੜੇ ਜਿਹੇ ਦਿਨ ਹੋ ਗਏ ਵਿਆਹ ਤੇ ਗਿਆ ਤੇ ਉਹ ਜਿਹਦੇ ਮੁੰਡੇ ਦਾ ਵਿਆਹ ਸੀ ਮੈਨੂੰ ਕਹਿੰਦਾ ਅੰਕਲ ਮੈਂ ਦੇ ਲੋ ਵੀ ਇੱਕ ਦਿਨ ਤੁਹਾਡੇ ਮੇਲੇ ਤੇ ਆਇਆ ਸੀ ਛੋਟਾ ਜਿਹਾ ਹੁੰਦਾ ਸੀ ਤੇ ਸਾਡੇ ਨਾਲ ਇੱਕ ਬਹੁਤ ਮੇਰੇ ਖਿਆਲ 25 30 ਸਾਲ ਤੋਂ ਉਹੀ ਟਾਇਲ ਲੈ ਕੇ ਹੁੰਦੇ ਬਜ਼ੁਰਗ ਤੇ ਮਾਤਾ ਕਹਿੰਦਾ ਤੁਸੀਂ ਮੈਨੂੰ ਉਸ ਅੰਕਲ ਤੋਂ ਫਰੀ ਟਾਇਲ ਲੈ ਕੇ ਦਿੱਤਾ ਸੀ ਕਹਿੰਦਾ ਮੈਂ 4 5 ਸਾਲ ਦਾ ਸੀ ਕਹਿੰਦਾ ਵੀ ਅੱਜ ਮੇਰਾ ਵਿਆਹ ਵੀ ਹੋ ਚੁੱਕਾ ਹੈ ਪਰ ਅੱਜ ਦੇ ਦਿਨ ਤੱਕ ਮੈਨੂੰ ਉਹ ਗੱਲ ਚੇਤੇ ਆ ਇਸ ਕਰਕੇ ਜਿਹੜੇ ਉਹ ਤੁਸੀਂ 20 ਪੈਂਤੀਆਂ ਸਾਲਾਂ ਜਿਹੜੇ ਮਤਲਬ ਕਿ ਉਦੋਂ ਜਵਾ ਕੋਈ 5 ਸਾਲ ਦਾ ਹੀ 7 ਸਾਲ ਦਾ ਹੀ ਉਹਨਾਂ ਦੇ ਹੁਣ ਵਿਆਹ ਹੋਈ ਜਾਂਦੇ ਆ ਜਾਂ ਉਹਨਾਂ ਦੇ ਗਾਂ ਬੱਚੇ ਹੋ ਗਏ ਉਹ ਦੱਸਦੇ ਯਾਰ ਅਸੀਂ ਆ ਮੇਲੇ ਤੇ ਜਾ ਜਾ ਵੱਡੇ ਹੋਏ ਆ ਇਹ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਆ ਜਿਵੇਂ ਸਾਨੂੰ ਫੀਲ ਹੁੰਦਾ ਹੀ ਅਸੀਂ ਆਪਣੇ ਬਜ਼ੁਰਗਾਂ ਦੇ ਮੋਢਿਆਂ ਤੇ ਚੜ ਕੇ ਮੇਲੇ ਦੇਖੇ ਆ ਜਿਹੜੇ ਬੰਦਿਆਂ ਨੇ ਆਪਣੇ ਦਾਦੇ ਜਾਂ ਪਿਓ ਦੇ ਮੋਢੇ ਤੇ ਜੜ ਕੇ ਮੇਲਾ ਵੇਖਿਆ ਉਹ ਨਾ ਉਹ ਜਿੰਨੀ ਮਰਜੀ ਉਮਰ ਦਾ ਉਹ ਜੀ ਨੂੰ ਭੁੱਲਦਾ ਨਹੀਂ ਇਸੇ ਤਰ੍ਹਾਂ ਹੀ ਸਾਡਾ ਪੰਜਾਬ ਡੇ ਆ ਜੀ ਜਦੋਂ ਤੁਸੀਂ ਪਰਿਵਾਰ ਨਾਲ ਨਾਨੇ ਨਾਨੀ ਦਾਦੇ ਦਾਦੀ ਨਾਲ ਪੂਰੇ ਪਰਿਵਾਰ ਨੇ ਆਉਣਾ ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਪਰਿਵਾਰ ਇਸ ਕਰਕੇ ਆ ਜਾਂਦੇ ਸਾਡੀ ਟਿਕਟ ਕੋਈ ਨਹੀਂ ਨਹੀਂ ਤਾਂ ਇਹ ਹੁੰਦਾ ਯਾਰ ਪਰਿਵਾਰ ਦੇ ਦੋ ਜੀ ਆਵੜੋ ਟਿਕਟ ਮਹਿੰਗੀ ਆ ਕਾਹਨੂੰ ਬਜਟ ਤੰਗ ਕਰਨਾ ਦੋ ਆ ਸ਼ੋਅ ਵੇਖ ਲਓ ਦੋ ਅਗਲਾ ਸ਼ੋਅ ਵੇਖ ਲਓ ਇਹਦੇ ਵਿੱਚ ਇਸ ਕਰਕੇ ਕੋਈ ਟਿਕਟ ਨਹੀਂ ਹੁੰਦੀ ਤਾਂ ਹੀ ਸਾਡਾ ਇਹ ਹੁੰਦਾ ਕਿ ਪੂਰਾ ਪਰਿਵਾਰ ਰਲ ਮਿਲ ਕੇ ਇਸ ਪੰਜਾਬ ਦੇ ਦਾ ਆਨੰਦ ਮਾਣੇ ਜੀ ਪਰ ਅਸੀਂ ਚਾਹੁੰਦੇ ਆ ਕਿ ਅਸੀਂ ਪੰਜਾਬੀ ਨਾਲ ਆਪਣੀ ਮਾਂ ਬੋਲੀ ਨਾਲ ਜੁੜੀਏ ਜੀ ਜਿੰਨਾ ਕਿ ਜੇ ਅਸੀਂ ਜੁੜਾਂਗੇ ਸਾਡੀ ਜਨਰੇਸ਼ਨ ਜੁੜਦੀ ਰਹੂਗੀ ਕਿਉਂਕਿ ਜੇ ਅਸੀਂ ਜੜਾਂ ਦੀ ਦੇਖ ਰੱਖ ਨਹੀਂ ਨਾ ਕੀਤੀ ਤੇ ਪੱਤਿਆਂ ਤੇ ਜਿੰਨਾ ਮਰਜੀ ਪਾਣੀ ਛਿੜਕੀ ਜਾਈਏ ਦਰਖਤ ਸੁੱਕ ਜਾਣਾ ਇਸ ਕਰਕੇ ਜਿਹੜੀਆਂ ਸਾਡੀਆਂ ਰੂਟਸ ਆ ਸਾਨੂੰ ਉਹਨਾਂ ਨੂੰ ਜੋੜਨਾ ਜ਼ਰੂਰੀ ਆ ਨਾਲ ਪੰਜਾਬ ਡੇ ਕਹਿ ਲਓ ਪੰਜਾਬੀਅਤ ਕਹਿ ਲਓ ਸਾਡੀ ਜਿਹੜੀ ਮਾਂ ਬੋਲੀ ਆ ਜਾਂ ਫਿਰ ਜਦੋਂ ਇਸ ਤਰ੍ਹਾਂ ਦੇ ਮੇਲੇ ਹੁੰਦੇ ਆ ਫਿਰ ਉਹਦੇ ਵਿੱਚ ਉਹਨਾਂ ਨੂੰ ਵੀ ਕੁਝ ਨਾ ਕੁਝ ਲੱਗਦਾ ਯਾਰ ਸਾਡੀ ਵੀ ਇੱਕ ਦਿਨ ਹੋਟਿੰਗ ਆ ਸਾਨੂੰ ਵੀ ਫੀਲ ਲੱਗਦਾ ਕਿ ਭਈ ਅਸੀਂ ਆਏ ਆ ਕਿਉਂਕਿ ਉੱਥੇ ਜੇ ਮੋਸਟਲੀ ਹੁੰਦਾ ਇਹ ਉਹ ਗਰੀਬ ਜੁਆਗ ਵੀ ਕਿ ਜਿਹਨੂੰ ਉਦੋਂ ਕਿ ਉਹ WhatsApp ਕਰਦੇ ਤੂੰ ਜਣਾ ਵੀ ਅਪਡੇਟ ਤੇ ਤੂੰ ਜਣਾ ਮੈਂ ਦੇਖਦੋਂ ਵਿਆਹਾਂ ਤੇ ਗਿਆ ਅੰਕਲ ਵੀ ਕਮਿੰਗ ਮੈਂ ਕਹਿੰਦਾ ਕਿਦਾਂ ਕਹਿੰਦਾ ਮੈਂ ਤੂੰ ਕੱਲਾ ਆ ਰਿਹਾ ਕਹਿੰਦਾ ਨਹੀਂ ਮੇਰੇ ਫਰੈਂਡਾਂ ਨਾਲ ਗੱਲ ਹੁੰਦੀ ਰਹਿੰਦੀ ਕਿਉਂਕਿ ਸਕੂਲਾਂ 'ਚ ਤੇ ਛੁੱਟੀਆਂ ਨੇ ਕਹਿੰਦਾ ਪਾਹੀ WhatsApp ਤੇ ਇੱਕ ਜਿਹੜਾ ਚੈਟ ਕਰਦੇ ਰਹਿੰਦੇ ਆ ਵੀ ਆਪਾਂ ਪੰਜਾਬ ਡੇ ਤੇ ਜਾਣਾ ਤੇ ਨਾਰਮਲੀ ਜਦੋਂ ਆਪਾਂ ਵੀਕਐਂਡ ਤੇ ਕਰਦੇ ਆ ਐਕਚੁਅਲ ਆਪ ਗਾਗਸਤ ਦੇ ਐਂਡ ਜੇ 'ਚ ਕਰਦੇ ਹੁੰਨੇ ਆ ਇਸ ਵਾਰ ਆ ਤਰੀਕ ਅੱਗੇ ਕਰ ਲਈ ਆ ਔਰ ਸਾਰਿਆਂ ਦੇ ਮਨਾਂ 'ਚ ਇਹ ਸੀ ਵੀ ਸ਼ਾਇਦ ਪਤਾ ਨਹੀਂ ਯਾਰ ਪੋਸਟਪੋਨ ਹੋ ਗਿਆ ਹਨਾ ਪਰ ਜਦੋਂ ਦੁਬਾਰਾ ਤਰੀਕ ਦੱਸੀ ਲੋਕਾਂ ਨੂੰ ਫੇ ਕੱਟ ਨਹੀਂ ਹੋ ਰੇ ਕੈਂਸਲ ਹੀ ਹੋ ਰੇ ਹਾਂ ਅਸੀਂ ਜਿਹੜਾ ਤਰੀਕਾ ਕੀਤਾ ਮੈਨੂੰ ਕਹਿੰਦਾ ਤੁਸੀਂ ਬਲੀਵ ਕਰੋ ਮੈਂ ਨਾ ਕਿਸਮਤ ਵਾਲਾ ਮੈਂ ਹੀ ਕਦੇ ਇਹ ਨਹੀਂ ਵੇਖਿਆ ਕਿਹਦਾ ਲੱਗਾ ਕਿਹਦਾ ਨਹੀਂ ਲੱਗਾ ਜਿੰਨੇ ਕ ਪੋਸਟਰ ਤੇ ਲੱਗੇ ਲਾ ਦੇ ਤੇ ਜਾਂ ਕਿਹਦਾ ਫੋਨ ਆਇਆ ਇਹ ਮੇਰਾ ਨਹੀਂ ਲੱਗਾ ਲਾ ਦੇ ਰੱਬ ਤੋਂ ਇੰਨੀ ਕਿ ਮੇਰ ਆ ਕਾਲ ਨਹੀਂ ਕਰਨੀ ਪਈ ਕਿਸੇ ਨੂੰ ਭਈ ਸਪਾਂਸਰਸ਼ਿਪ ਚਾਹੀਦੀ ਹੈ ਮਤਲਬ ਕਿ ਆਪੋਕੇ ਲੈ ਕੇ ਕਹਿੰਦੇ 10000 ਕੀ ਕਰਨਾ ਹੁਣ ਕਈ ਪਿਛਲੀ ਜਿਹੜੀ ਬੰਦਾ ਮੈਂ ਕਿਹਾ ਯਾਰ ਮਤਲਬ ਕਿ ਚੈੱਕ ਡਟਾ ਤੇ ਮੈਂ ਜਦੋਂ ਵੇਖਿਆ ਮੈਂ ਕਿਹਾ ਤੇਰਾ ਨਾਮ ਹੈ ਨਹੀਂ ਲਿਸਟ 'ਚ ਕਹਿੰਦਾ ਤੇਰੇ ਦਿਲ 'ਤੇ ਹੈਗਾ ਨਾ ਸਪੋਤਰ ਲਿਸਟ 'ਤੇ ਨਹੀਂ ਚਾਹੀਦਾ ਮੈਨੂੰ ਦਿਲ ਤੋਂ ਚਾਹੀਦਾ ਮੈਂ ਉਹ ਗੱਲ ਕਰਦਾ ਆਟੋ ਵਾਲੇ ਸੁੱਖਾਪਰਾ ਦੇ ਵਾਸੀ ਬ੍ਰਦਰ ਹਰਿੰਦਰ ਦੀ ਮੈਨੂੰ ਕਹਿੰਦਾ ਯਾਰ ਤੂੰ 2 ਸਾਲੋਂ ਕੋਈ ਚੈੱਕ ਨਹੀਂ ਲੈਣ ਆਇਆ ਮੈਂ ਕਿਹਾ ਯਾਰ ਥੋੜੇ ਜਿਹੇ ਰਜੇਵੇਂ ਬਿਜ਼ੀ ਸੀ ਕਹਿੰਦਾ ਫਿਰ ਇਕੱਠਾ ਭਾਰਾ ਹੋ ਜੂਗਾ ਮਲਕੇ ਬੰਦਾ ਸਪੈਸ਼ਲ ਮੇਲੇ ਦੇ ਉੱਤੇ ਉਦੋਂ ਭੁੱਲ ਗਿਆ ਅਗਲੇ ਦਿਨ ਦਫ਼ਤਰ ਚ ਚੈੱਕ ਡਿਲੀਵਰ ਕਰਨਾ ਆਇਆ ਮਤਲਬ ਕਿ ਇਹੋ ਜਿਹਾ ਪਿਆਰ ਇਸ ਕਰਕੇ ਸਾਨੂੰ ਇਹ ਨਹੀਂ ਲੱਗਦਾ 35 ਸਾਲ ਹੋ ਗਏ ਜਦੋਂ ਤੁਸੀਂ ਕਹਾ ਵੀ ਐ ਕਿ ਜੋ ਡੇਟਗਾ ਕਿੰਨੀ بڑے ਬੰਦੇ ਨੇ ਫੋਨ ਆਇਆ ਨਾ ਕਿੰਨਾ ਕੁ ਬੋਝ ਪਾਉਣਾ ਮੇਲਾ ਨਹੀਂ ਕੈਨਸਲ ਕਰਨਾ ਮੈਂ ਕਹਿੰਦੇ ਕੈਨਸਲ ਨਹੀਂ ਕੋਈ ਸਰ ਜਿਵੇਂ ਆ ਗਏ ਉੱਤੇ ਇੱਕ ਵੁੱਡਬਾਈਂਡ ਦੀ ਜਿਹੜੀ ਪਾਰਕਿੰਗ ਉਹ ਜੋ ਟਰੇਲਰ ਵਾਲੀ ਸੀ ਤੇ ਉਹਨਾਂ ਨੇ ਕੀ ਆ 30 ਤਰੀਕ ਦੇ ਐਂਡ ਤੇ ਉਹਨਾਂ ਨੂੰ ਮੂਵ ਕਰਨ ਨੂੰ ਕਿਹਾ ਸੀ ਉਹ ਲੌਂਗ ਵੀਕਐਂਡ ਸੀ ਉਹਨਾਂ ਨੇ ਮੂਵ ਨਹੀਂ ਕਰਨੇ ਸੀ ਜਿਹੜੀਆਂ ਕੰਪਨੀਆਂ ਦੇ ਸੀ ਉਹ ਕਹਿੰਦੇ 7 ਤਰੀਕ ਤੋਂ ਪਹਿਲਾਂ ਮੂਵ ਨਹੀਂ ਹੋਣੀ ਫਿਰ ਸਾਨੂੰ ਉਹਦੇ ਕਰਕੇ ਧੰਨਵਾਦ ਭਾਈ ਜੀ ਡੇਲੀ ਪੋਸਟ ਨਾਲ ਗੱਲਬਾਤ ਕਰਨ ਲਈ। ਅ ਅ ਥੈਂਕ ਯੂ ਗਰੇਵਾਲ ਸਾਹਿਬ ਬੜਾ ਵਧੀਆ ਲੱਗਦਾ ਤੁਸੀਂ ਗਾਹੇ-ਵਗਾਹੇ ਸਾਡੀ ਸਪੋਰਟ ਕਰਦੇ ਰਹਿੰਦੇ ਹੋ ਸਾਡੇ ਨਾਲ ਜੁੜੇ ਹੋ। ਛੋਟੇ ਵੀਰ ਹੋ ਸਾਡੇ ਮੈਂ ਤਾਂ ਪਰਮਾਤਮਾ ਕੀ ਅਰਦਾਸ ਕਰਾਂਗੇ ਪਰਮਾਤਮਾ ਤੁਹਾਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਚੜ੍ਹਦੀਆਂ ਕਲਾ 'ਚ ਰਹਿਓ। ਇਹ ਹੀ ਸਾਡੀਆਂ ਦੁਆਵਾਂ ਨੇ ਸਾਰਿਆਂ ਵਾਸਤੇ। ਵੱਡੇ ਭਰਾਣ ਬਾਈ ਜੀ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਉਹ ਤਾਂ ਸੀਂ ਆ। ਥੈਂਕ ਯੂ। ਠੀਕ ਹੈ ਵਿੱਚ ਸੱਸੀ ਗਾਜੀ। ਸੋ ਮੇਰੇ ਨਾਲ ਬਾਈ ਲਖਵਿੰਦਰ ਸੰਧੂ ਨੇ ਆਉਂਦੇ 13 ਤਰੀਕ ਨੂੰ ਇਹ ਵੀ ਰੌਣਕਾਂ ਲਾਉਣਗੇ ਸੋ ਬਾਈ ਜੀ ਕੀ ਕਹੋਂਗੇ ਤੇ ਕਿਵੇਂ ਹੋ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਸასი ਸ਼ਕਲ ਜੀ ਹਾਂ ਸასი ਸ਼ਕਲ ਬਾਈ ਜੀ ਡੇਲੀ ਪੋਸਟ ਪੰਜਾਬੀ ਦੇ ਪੂਰੇ ਪਰਿਵਾਰ ਦਾ ਮਤੈਦਲ ਤੁਹਾਂਕਸ ਕਰਦਾ ਸੋ ਗੱਲ ਮੇਲੇ ਦੀ ਚੱਲੀ ਆ ਜੀ ਤੁਸੀਂ ਮੇਲੇ ਬਾਰੇ ਸਵਾਲ ਕੀਤਾ ਸੋ ਸਰਦਾਰ ਜਸਵਿੰਦਰ ਸਿੰਘ ਜੀ ਖੋਸਾ ਆਰ ਕੇ ਐਂਟਰਟੇਨਮੈਂਟ ਤੇ ਮਹਿਫਲ মিডিਆ ਗਰੁੱਪ ਵੱਲੋਂ ਜੋ ਕਿ ਲਗਭਗ ਬਾਈ ਜੀ 30 35 ਸਾਲ ਤੋਂ ਇਹ ਮੇਲਾ ਲਗਾਤਾਰ ਕਰਾਇਆ ਜਾ ਰਿਹਾ ਹੈ ਸੋ ਖੋਸਾ ਸਾਹਿਬ ਦੇ ਅਸੀਂ ਇਸ ਉਦਮ ਲਈ ਬਹੁਤ ਥੈਂਕਸ ਕਰਦੇ ਆ ਕਿ ਕੋਈ ਇੱਕ ਛੋਟਾ ਜਿਹਾ ਪ੍ਰੋਗਰਾਮ ਵੀ ਆਪਣੇ ਘਰ ਚ ਹੋਵੇ ਤਾਂ ਆਪਾਂ ਨੂੰ ਉਹਦੇ ਲਈ ਭਾ ਦੇ ਬਣ ਜਾਂਦੀ ਵੀ ਕਦੋਂ ਤੋਂ ਅਰੇਂਜਮੈਂਟ ਕਰਨੇ ਸ਼ੁਰੂ ਹੋ ਜਾਂਦੇ ਆ ਸੋ ਇਹ ਮੇਲਾ ਜੋ ਕਿ ਸਾਲ ਬਾਅਦ ਸਾਰੇ ਪੰਜਾਬੀਆਂ ਨੂੰ ਲਗਭਗ ਕੈਨੇਡਾ ਟੋਰਾਂਟੋ ਦੇ ਵਿੱਚ ਇਹ ਡੀਕ ਹੁੰਦੀ ਆ ਪੰਜਾਬ ਦੇ ਮੇਲੇ ਦੀ ਤੇ ਸੋ ਪੰਜਾਬ ਦੇ ਮੇਲੇ ਤੇ ਜੀ ਬਹੁਤ ਸਾਰੇ ਸਿੰਗਰ ਰੌਣਕ ਆ ਲਾ ਰਹੇ ਆ ਸੋ ਇਸ ਮੇਲੇ ਦੀ ਇੱਕ ਇਹ ਵਿਸ਼ੇਸ਼ਤਾ ਜੀ ਇਹ ਖੋਸਾ ਸਾਹਿਬ ਦਾ ਹਮੇਸ਼ਾ ਇਹ ਉਪਰਾਲਾ ਹੁੰਦਾ ਕਿ ਅਸੀਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜ ਕੇ ਰੱਖੀਏ ਤੇ ਜਿਵੇਂ ਬੱਚਿਆਂ ਦਾ ਕੰਪੀਟੀਸ਼ਨ ਹੈ ਤੁਸੀਂ ਦੱਸ ਅ ਇਹ ਵੀ ਇਸ ਕਰਕੇ ਕਰਵਾਉਂਦੇ ਆ ਕਿ ਛੋਟੇ ਬੱਚਿਆਂ ਨੂੰ ਅਸੀਂ ਸਟੇਜ ਤੇ ਲੈ ਕੇ ਆਵਾਂਗੇ ਤੇ ਵੱਡੇ ਹਾਂ ਦਾ ਇਹ ਹੌਸਲਾ ਵਧੂਗਾ ਜੀ ਸੋ ਹੋਰ ਮੇਲੇ ਦੀ ਜਿਹੜੀ ਵਿਸ਼ੇਸ਼ਤਾ ਜੀ ਸਾਡੇ ਜਿੰਨੇ ਵੀ ਬਜ਼ੁਰਗ ਆ ਸੋ ਤੁਰਲੇ ਵਾਲੀਆਂ ਪੱਗਾਂ ਬੰਨ ਕੇ ਤੂੰ ਇਹ ਚਾਦਰੇ ਲਾ ਕੇ ਕੁੜਤੇ ਪਾ ਕੇ ਤੇ ਗਲਾਂ 'ਚ ਕੈਂਠੇ ਪਾ ਕੇ ਸਮਾਂ ਵਾਲੀ ਡਾਂਗ ਫੜ ਕੇ ਸੋ ਮੇਲੇ ਦਾ ਵਿਸ਼ੇਸ਼ ਕਰਸ਼ਣ ਹੁੰਦਾ ਜੀ ਟਰੱਕ ਸ਼ੋ ਹੁੰਦੇ ਆ ਸੀਪ ਦੀਆਂ ਬਾਜ਼ੀਆਂ ਹੁੰਦੀਆਂ ਕਬੂਤਰਬਾਜ਼ੀ ਹੁੰਦੀ ਆ ਤੇ ਹੋਰ ਬਹੁਤ ਸਾਰੇ ਐਕਟੀਵਿਟੀ ਹੋਰ ਵੀ ਪੰਜਾਬੀ ਸੱਭਿਆਚਾਰ ਕਰਦੇ ਆ ਤੁਹਾਨੂੰ ਵੱਖਰੀਆਂ ਵੱਖੀਆਂ ਬਣ ਗਈਆਂ ਵੇਖਣ ਨੂੰ ਮਿਲਣਗੀਆਂ ਜੀ ਸੇਲਮੰਦਰ ਭਾਈ ਜਿਵੇਂ ਆਪਾਂ ਗੱਲ ਤੁਸੀਂ ਕੀਤੀ ਆ ਵੀ ਇੱਕ ਵਿਲੱਖਣ ਮੇਲਾ ਹੁੰਦਾ ਔਰ ਕਈ 30 32 ਸਾਲਾਂ ਤੋਂ ਚੜ੍ਹਦਾ ਹੱਕਿਆਂ ਤੋਂ ਇਹ ਮੇਲਾ ਹੋ ਰਿਹਾ ਸੋ ਮੇਲੇ ਬੜੇ ਹੁੰਦੇ ਆ ਪਰ ਗੱਲ ਇਹ ਆ ਵੀ ਜਦੋਂ ਰੌਣਕਾਂ ਲਾਉਣ ਦਾ ਟਾਈਮ ਹੁੰਦਾ ਸਿੰਗਰਾਂ ਨੂੰ ਇਹ ਹੁੰਦਾ ਕਿਉਂਕਿ ਜਦੋਂ ਪਹਿਲਾ ਜਿਹੜਾ ਟਾਈਮ ਹੁੰਦਾ ਨਾ 12 1 ਵਜੇ ਦਾ ਉਦੋਂ ਆਪਾਂ ਜਿਹੜੀਆਂ ਛੋਟੀਆਂ ਮੁੰਡੀਆਂ ਖੇਡਾਂ ਕਰਾਉਂਦੇ ਰਹਿ ਜਾਂਦੇ ਆ ਤੇ ਮੁੜ ਕੇ ਆ ਜਾਂਦੀ ਆ ਵਾਰੀ ਸਿੰਗਰਾਂ ਦੀ ਤੇ ਸਾਰਿਆਂ 'ਚ ਇਹੀ ਖਿੱਚੋ ਤਾਣ ਲੱਗੀ ਰਹਿੰਦੀ ਆ ਮੇਰਾ ਟਾਈਮ ਘਟ ਕਿਉਂ ਮੇਰਾ ਟਾਈਮ ਘਟ ਕਿਉਂ ਇਹਦੇ ਲਈ ਲੋਕਾਂ ਨੂੰ ਕੁਝ ਅਪੀਲ ਕਰਨਾ ਚਾਹੁੰਦੇ ਆ ਕਿ ਮੇਲੇ ਦੀ ਇੱਕ ਹੋਰ ਵਿਸ਼ੇਸ਼ਤਾ ਦੱਸਦਾ ਜੀ ਜਿੰਨੇ ਵੀ ਕਲਾਕਾਰ ਇਸ ਮੇਲੇ ਦੇ ਵਿੱਚ ਪਾਰਟਿਸਿਪੇਟ ਕਰਦੇ ਆ ਤਾਂ ਹਮੇਸ਼ਾ ਮੈਨੂੰ ਲੱਗਦਾ ਵੀ ਲਗਭਗ ਹਰੇਕ ਕਲਾਕਾਰ ਦੀ ਖੁਆਇਸ਼ ਹੁੰਦੀ ਵੀ ਸਾਨੂੰ ਇਸ ਮੇਲੇ ਦੇ ਵਿੱਚ ਟਾਈਮ ਹੀ ਮਿਲ ਜਾਵੇ ਤਾਂ ਇਸ ਮੇਲੇ ਦੇ ਵਿੱਚ ਬਹੁਤ ਵੱਡੀ ਗੱਲ ਆ ਤਾਂ ਇਸ ਮੇਲੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਸਿੰਗਰ ਖਿੱਚੋ ਤਾਣ ਕਰਦਾ ਹੋਊਗਾ ਟਾਈਮ ਦੀ ਕਿਉਂਕਿ ਇਸ ਮੇਲੇ ਦੇ ਵਿੱਚ ਹਾਜ਼ਰੀ ਲਵਾਉਣਾ ਹੀ ਆਪ ਆਪਣੇ ਆਪ ਚ ਬਹੁਤ ਵੱਡੀ ਗੱਲ ਹੈ ਜੀ ਧੰਨਵਾਦ ਬਾਈ ਜੀ ਆ ਸ਼ੁਕਰੀਆ ਜੀ ਸਸਕੀਰ ਜੀ ਮੈਂ ਭពਿੰਦਰ ਗਰੇਵਾ ਦਿੱਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਵੁੱਡਵਾਈਨ ਦੀਆਂ ਗਰਾਉਂਡਾਂ ਚ ਹਰ ਸਾਲ ਦੀ ਤਰ੍ਹਾਂ 13 ਤਰੀਕ ਨੂੰ ਦੀਨੋ ਪੰਜਾਬੀ ਮੇਲਾ ਹੋਣ ਜਾ ਰਿਹਾ ਹੈ ਔਰ ਪੰਜਾਬ ਟੇ ਮੇਲੇ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਵਕ ਵਕ ਜਿਹੜੇ ਕਨੇ ਦਾ ਸਿੰਗਰ ਲੱਗਦੇ ਨੇ ਖੇਡਾਂ ਹੁੰਦੀਆਂ ਨੇ ਔਰ ਜਿਹੜੇ ਆਪਣੇ ਬੈਕ ਹੋਮ ਆਪਾਂ ਜਿਹੇ ਜੀਆਂ ਬਾਜ਼ੀਆਂ ਸਕੂਤਰਾਂ ਦੀਆਂ ਲਾਉਂਦੇ ਸੀ ਚਾਹੇ ਪੱਤਿਆਂ ਨੂੰ ਬਜ਼ੁਰਗਾਂ ਦੇ ਕਹਿੰਦੇ ਸੀਪ ਲਾਉਂਦੇ ਸੀ ਉਸ ਤਰ੍ਹਾਂ ਦੀਆਂ ਵਕ ਵਕ ਜਿਹੜੇ ਪ੍ਰੋਗਰਾਮ ਹੋਣਗੇ ਔਰ ਮੇਰੇ ਨਾਲ ਅਮਨਪੰਨੂ ਨੇ ਉਹਨਾਂ ਤੋਂ ਪੁੱਛਦੇ ਆ ਸੋ ਅਮਨ ਜੀ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਸਾਸ਼ੀਕਲ ਜੀ ਸਾਸ਼ੀਕਲ ਜੀ ਭੁਪਿੰਦਰ ਜੀ ਤੁਹਾਡੇ ਬਹੁਤ ਬਹੁਤ ਵਾਰਮ ਵੈਲਕਮ ਮੈਫਲ ਮੀਡੀਆ ਦੇ ਸਟੂਡੀਓ ਦੇ ਵਿੱਚ ਤੇ ਹਾਂਜੀ ਬਿਲਕੁਲ ਸਾਡਾ ਜਿਹੜਾ ਪੰਜਾਬ ਦੇ ਮੇਲਾ ਆ 13 ਸੈਪਟੈਂਬਰ ਦਿਨ ਸ਼ਨੀਵਾਰ ਨੂੰ ਵੂਡਬੈਨ ਮਾਲ ਦੀ ਪਾਰਕਿੰਗ ਦੇ ਵਿੱਚ ਹੋਣ ਜਾ ਰਿਹਾ ਹੈ ਤੇ ਇਸ ਮੇਲੇ ਦੇ ਵਿੱਚ ਜਿਹੜੀ ਸ਼ੁਰੂਆਤ ਹੈ ਉਹ ਬੱਚਿਆਂ ਦੇ ਪ੍ਰੋਗਰਾਮ ਤੋਂ ਹੋਏਗੀ ਸਭ ਤੋਂ ਪਹਿਲਾਂ ਬੱਚਿਆਂ ਦੇ ਪ੍ਰੋਗਰਾਮ ਦੇ ਵਿੱਚ ਜਿਵੇਂ ਬਹੁਤ ਹੀ ਡਿਫਰੈਂਟ ਜਿਹਾ ਮਾਹੌਲ ਹੁੰਦਾ ਜਦੋਂ ਇੱਥੋਂ ਦੇ ਬੌਰਨ ਬ੍ਰੋਟਪ ਬੱਚੇ ਠੇਠ ਪੰਜਾਬੀ ਜਿਵੇਂ ਕਿ ਸ਼ੁੱਧ ਪੰਜਾਬੀ ਦੇ ਵਿੱਚ ਆ ਗੀਤ ਸੰਗੀਤ ਨਾਲ ਜਿਹੜੇ ਰਿਲੀਜੀਅਸ ਜਿਹੜੇ ਧਾਰਮਿਕ ਸ਼ਬਦ ਜਿਹੜੇ ਨੇ ਉਹ ਗਾਉਂਦੇ ਨੇ ਉਦੇ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਪਰਫਾਰਮੈਂਸਸ ਨੇ ਜਿਵੇਂ ਟੈਲੈਂਟ ਸ਼ੋ ਹੈ ਉਹ ਹੁੰਦਾ ਆ ਭੰਗੜਾ ਗਿੱਧਾ ਬਿਲਕੁਲ ਯੂਨੀਕ ਬਿਲਕੁਲ ਹੀ ਇੱਕੋ ਦਿਨ ਦੇ ਵਿੱਚ ਬਹੁਤ ਹੀ ਵੱਖਰਾ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲਦਾ ਤੇ ਉਹਦੇ ਤੋਂ ਬਾਅਦ ਜਿਹੜਾ ਤੀਆਂ ਦਾ ਮੇਲਾ ਬੀਬੀਆਂ ਭੈਣਾਂ ਦਾ ਉਹ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਸਾਡਾ ਮੇਨ ਇਵੈਂਟ ਆ ਪੰਜਾਬ ਦੇ ਮੇਲਾ ਐਂਡ ਟਰੱਕ ਸ਼ੋ ਉਹ ਸ਼ਾਰਟ ਪਰ ਜਿਹੜਾ ਆ 1:00 1:30 ਦੇ ਬਿਟਵੀਨ ਜਿਹੜਾ ਉਹ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਆ ਤੇ ਜੇ ਆਪਾਂ ਗੱਲ ਕੀਤੀ ਜਾਵੇ ਸਿੰਗਰਾਂ ਦੀ ਵੀ ਜਿਹੜੇ ਸਿੰਗਰ ਕੁਝ ਸਿੰਗਰ ਆਪਣੇ ਪਹੁੰਚ ਚੁੱਕੇ ਆ ਕੁਝ ਹੋਰ ਲੋਕਾਂ ਨੂੰ ਇਹ ਸ਼ਿਕਾਇਤ ਰਹਿੰਦੀ ਆ ਜੀ ਕਈ ਵਾਰੀ ਆਪਾਂ ਕਹਿ ਦਿੰਦੇ ਆ ਬਾਲੇ ਉਹ ਲੱਗਦੇ ਉਹਨੇ ਹੈ ਨਹੀਂ ਕਿਉਂਕਿ ਟਾਈਮ ਉਹਨਾਂ ਉਹਨਾਂ ਖੁੰਦਾ ਉਹਨਾਂ ਬਾਰੇ ਵੀ ਜਾਣਕਾਰੀ ਦਿਓ ਵੀ ਕਿਹੜੇ ਕਿਹੜੇ ਸਿੰਗਰ ਡੈਫੀਨੇਟਲੀ ਜਿਹੜੇ ਸਾਡੇ ਸਿੰਗਰ ਪਹੁੰਚ ਰਹੇ ਨੇ ਕੋਰਾਲਾ ਮਾਨ ਪਹੁੰਚ ਰਹੇ ਨੇ ਮੰਗੀਮਾਲ ਪਹ ਮੇਲਿਆਂ ਦੇ ਵਿੱਚ ਸਪੈਸ਼ਲੀ ਹੈ ਨਾ ਸੋ ਡਿਊਟ ਜੋੜੀਆਂ ਨੂੰ ਬਹੁਤ ਪਰਵਾਹ ਹੁੰਗਾਰਾ ਮਿਲਦਾ ਸੋ ਇੰਡੀਆ ਤੋਂ ਸਪੈਸ਼ਲ ਉਚੇਚੇ ਤੌਰ ਤੇ सुरेंद्र ਮਾਨ ਤੇ ਕਰਮਜੀਤ ਕਮੋਜੜੇ ਨੇ ਉਹ ਕੈਨੇਡਾ ਦੀ ਧਰਤੀ ਤੇ ਸਪੈਸ਼ਲ ਇਸ ਇਵੈਂਟ ਪੰਜਾਬ ਦੇ ਮੇਲੇ ਦੇ ਲਈ ਉਹ ਪਹੁੰਚੇ ਨੇ ਲਖਵਿੰਦਰ ਸੰਧੂ ਉਹ ਵੀ ਸਪੈਸ਼ਲ ਇੰਡੀਆ ਤੋਂ ਕੈਨੇਡਾ ਇਸ ਇਵੈਂਟ ਤੇ ਇਸ ਮੇਲੇ ਦੇ ਲਈ ਪਹੁੰਚੇ ਨੇ ਸੋ ਲਾਈਕ ਹਾਂਜੀ ਇਹ ਜਿਹੜੇ ਸਾਰੇ ਸਿੰਗਰ ਹੋਰ ਬਹੁਤ ਲੰਬੀ ਜਿਹੜੀ ਲਿਸਟ ਹੈ ਅ ਐਬਟਸਵਰ ਤੋਂ ਦਨ ਆਪਣੇ ਐਡਵੈਂਟਨ ਤੋਂ ਅਲੱਗ-ਅਲੱਗ ਪ੍ਰੋਵਿੰਸਸ ਤੋਂ ਵੀ ਸਾਡੇ ਜਿਹੜੇ ਸਿੰਗਰ ਨੇ ਉਹ ਕੈਨੇਡਾ ਇਸ ਇਵੈਂਟ ਲਈ ਪਹੁੰਚ ਰਹੇ ਨੇ ਔਰ ਜਿਹੜੀ ਇਸ ਵੇਲੇ ਆਪਣਾ ਸਭ ਤੋਂ ਵੱਡੀ ਜਿਹੜੀ ਤਰਾਸ ਦੀ ਆਪਣੇ ਪਿੱਛੇ ਬੈਕ ਹੋਮ ਜੀ ਨੂੰ ਪੰਜਾਬ ਦੀ ਗੱਲ ਕੀਤੀ ਜਾਵੇ ਹੜਾਂ ਦੀ ਮਾਰ ਹੇਠਾਂ ਔਰ ਉਹਦੇ ਲਈ ਵੀ ਜਿਵੇਂ ਆਪਾਂ ਪਹਿਲਾਂ ਗੱਲਾਂ ਕਰਦੇ ਸੀ ਉਹਦੇ ਲਈ ਵੀ ਕੁਝ ਕੀਤਾ ਜਾਏਗਾ ਜੀ ਡੈਫੀਨੇਟਲੀ ਬਿਲਕੁਲ ਜੀ ਸਾਡਾ ਅਲੱਗ ਤੋਂ ਉੱਥੇ ਜਿਹੜਾ ਸਪੈਸ਼ਲ ਬੂਥ ਹੋਊਗਾ ਮੈਨੂੰ ਲੱਗਦਾ ਖਾਲਸਾ ਈਟ ਦੇ ਨਾਲ ਦਾ ਟਾਈ ਅਪ ਹੋਇਆ ਹੈ ਸੋ ਸਪੈਸ਼ਲ ਉਹਨਾਂ ਦਾ ਜਿਹੜਾ ਬੂਥ ਹੈ ਜਿਹੜਾ ਕਿ ਹੜ ਪੀੜਤਾਂ ਦੇ ਲਈ ਅਲੱਗ ਤੋਂ ਜਿਹੜਾ ਇਹ ਮੇਰੇ ਖਾਲਸਾ ਇਹਨਾ ਟਾਈ ਅਪ ਹੋਇਆ ਆ ਸੋ ਉਹ ਬੂਥ ਜਿਹੜਾ ਅਲੱਗ ਤੋਂ ਉੱਥੇ ਲੱਗ ਰਿਹਾ ਪੰਜਾਬ ਦੇ ਮੇਲੇ ਦੇ ਉੱਪਰ ਤੇ ਉਹਦੇ ਵਿੱਚ ਜਿਵੇਂ ਫੰਡਰੇジング ਜਿਵੇਂ ਕਰਨੀ ਆ ਲੋਕਾਂ ਤੱਕ ਆਪਾਂ ਮੈਸੇਜ ਪਹੁੰਚਾਉਨੇ ਆ ਕਿਉਂਕਿ ਟਿਕਟ ਤਾਂ ਆਪਾਂ ਦੇਖੋ ਰੱਖੀ ਨਹੀਂ ਕਦੇ ਤੇ ਫ੍ਰੀ ਮੇਲਾ ਹੁੰਦਾ ਜੀ ਪਰ ਸਾਨੂੰ ਜਿਵੇਂ ਸਿਖਾਇਆ ਗਿਆ ਸਾਡੇ ਕਲਚਰ ਦੇ ਵਿੱਚ ਹੈ ਬਈ ਆਪਣਾ ਤਾਂ ਸਬੰਧ ਕੱਢੋ ਤੇ ਇਹਦੇ ਵਿੱਚ ਕੋਈ ਇਹ ਤਾਂ ਨਹੀਂ ਹੈਗਾ ਵੀ ਇੰਨੇ ਪੈਸੇ ਦੇਣੇ ਆ ਤੇ ਆਏ ਨਹੀਂ ਤਾਂ ਆਏ ਹੋਊਗਾ ਜੀ ਕੋਈ ਇਦਾਂ ਦੀ ਕੋਈ ਇਨਸਟਰਕਸ਼ਨ ਨਹੀਂ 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 ਇਵਨ ਕਿ ਜਿਵੇਂ ਕਿਸੇ ਲਈ ਕੋਈ ਡਾਇਰੈਕਟ ਹੈ ਜਿਵੇਂ ਬਹੁਤ ਵਧੀਆ ਉਪਰਾਲਾ ਹਰ ਇੱਕ ਸਿੰਗਰਾਂ ਵੱਲੋਂ ਵੀ ਕੀਤਾ ਗਿਆ ਹੈ ਕਿ ਉਹ ਆਪਣੇ ਆਪਣੇ ਪਿੰਡਾਂ ਦੀ ਟੇਕ ਕੇਅਰ ਕਰ ਰਹੇ ਨੇ ਬਹੁਤ ਆਪਣੇ ਸਿੰਗਰਸ ਨੇ ਜਿਹੜੇ ਉਹ ਇਸ ਚੀਜ਼ ਦੀ ਟੇਕ ਕੇਅਰ ਕਰ ਰਹੇ ਨੇ ਉਹ ਪਿੰਡ ਸੋ ਡੈਫੀਨੇਟਲੀ ਜੇ ਕੋਈ ਸਿੱਧਾ ਉੱਥੇ ਕਰਨਾ ਚਾਹੁੰਦਾ ਤਾਂ ਆਪਣਾ ਸਿੱਧਾ ਉੱਥੇ ਵੀ ਡੋਨੇਟ ਕਰ ਸਕਦੇ ਨੇ ਤੇ ਜੇ ਕੋਈ ਉਸ ਜਗ੍ਹਾ ਤੇ ਜਿਹੜਾ ਅਲੱਗ ਤੋਂ ਬੂਥ ਲੱਗਾ ਹੋਊਗਾ ਉੱਥੇ ਜਿਹੜੇ ਵੀ ਉਸ ਟਾਈਮ ਰਿਪਰੈਜ਼ੈਂਟੇਟਿਵ ਖੜੇ ਹੋਣਗੇ ਸੋ ਉਹਨਾਂ ਨਾਲ ਹਟਾਈ ਅਪ ਕਰ ਲੈਣਗੇ ਔਰ ਇਹਦੀ ਜਿਹੜੀ ਸ਼ੁਰੂਆਤ ਕਦੋਂ ਆ ਜੇ ਅਖੀਰ ਦੇ ਵਿੱਚ ਇਹ ਵੀ ਦੱਸ ਦਿਓ ਤੇ ਇਹਦੀ ਸਮਾਪਤੀ ਕਿੰਨੇ ਵਜੇ ਹਾਂਜੀ ਸਾਡਾ ਸਾਡਾ ਜਿਹੜਾ ਪ੍ਰੋਗਰਾਮ ਹੈ ਸ਼ਾਰਪ 10 ਵਜੇ ਸ਼ੁਰੂ ਹੋ ਜਾਊਗਾ ਉਸ ਤੋਂ ਬਾਅਦ ਇਹਦੀ ਸਮਾਪਤੀ 7:30 ਤੋਂ 8 ਵਜੇ ਤੱਕ ਇਹ ਵਾਈਂਡ ਅਪ ਪ੍ਰੋਗਰਾਮ ਕਰ ਦਿੱਤਾ ਜਾਊਗਾ ਤੁਹਾਨੂੰ ਪਤਾ ਪਕਾ ਦੇ ਦਿੰਦੇ ਆ ਸਾਢੇ 7 ਜਦੋਂ ਰੌਣਕਾਂ ਲੱਗਦੀਆਂ ਨੇ ਤਾਂ 10 ਵਜੇ ਡੈਫੀਨੇਟ ਜਦੋਂ ਪੰਜਾਬੀ ਚਾਰ ਪੰਜਾਬੀ ਨਹੀਂ ਮਾਣ ਫਿਰ ਉੱਥੇ ਤਾਂ ਫਿਰ ਹਜ਼ਾਰਾਂ ਦੀ ਗਿਣਤੀ ਹੋਊਗੀ ਪੰਜਾਬੀ ਤਾਂ ਚਾਰ ਨਹੀਂ ਮਾਣ ਹੁੰਦੇ ਤੇ ਜਦੋਂ ਹਜ਼ਾਰਾਂ ਦੇ ਵਿੱਚ ਇਕੱਠੇ ਹੋਵੇ ਫਿਰ ਤਾਂ ਕਿੱਥੇ ਜੀ ਕਰਦਾ ਫਿਰ ਤੇ ਮੈਂ ਬਾਕੀ ਹੁਣਾਂ ਨੂੰ ਵੀ ਪੁੱਛਿਆ ਸੀ ਵੀ ਤੁਸੀਂ ਵੀ ਇੰਨੇ ਸਾਲਾਂ ਤੋਂ ਉਹਨਾਂ ਨਾਲ ਲੱਗੇ ਆਂ ਵੀ ਇਹ ਜਿਹੜਾ ਇੰਨਾ ਮੈਨੇਜ ਕਿਵੇਂ ਹੁੰਦਾ ਹੈ ਇਹ ਸਾਰਾ ਬਿਲਕੁਲ ਇਹ ਸਾਰਾ ਟੀਮ ਵਰਕ ਹੁੰਦਾ ਸੋ ਸਾਡੀ ਬਹੁਤ ਵੱਡੀ ਟੀਮ ਹੈ ਜਿਹੜੀ ਇਸ ਜਿਹੜਾ ਪੰਜਾਬ ਦੇ ਮੇਲੇ ਦਾ ਪ੍ਰੋਜੈਕਟ ਇਹਦੇ ਪਿੱਛੇ ਬਹੁਤ ਵੱਡੀ ਟੀਮ ਲੱਗੀ ਹੋਈ ਹੈ ਸੋ ਇਹ ਸਾਰੇ ਅਸੀਂ ਜਿਹੜੇ ਸਾਰੇ ਆਪਣੇ ਜਿਹੜੇ ਕੰਮ ਨੇ ਉਹ ਵੰਡ ਦਿੰਨੇ ਆ ਸੋ ਲਾਈਕ ਉਹਦੇ ਅਕੋਰਡਿੰਗਲੀ ਜਿਹੜਾ ਆ ਕਿ ਸਾਰਿਆਂ ਨੂੰ ਪਤਾ ਹੁੰਦਾ ਵੀ ਮੇਰੀ ਆ ਜੌਬ ਆ ਮੇਰੀ ਆ ਟਾਸਕ ਆ ਸੋ ਸਾਰੇ ਆਪਣੇ ਆਪਣੇ ਕੰਮ ਨੂੰ ਬਹੁਤ ਹੀ ਸਾਫ਼ ਦਿਲ ਦੇ ਨਾਲ ਤੇ ਬਹੁਤ ਹੀ ਕਹੋ ਵੀ ਡੈਡੀਕੇਸ਼ਨ ਦੇ ਨਾਲ ਉਸ ਕੰਮ ਨੂੰ ਕਰਦੇ ਨੇ ਖੀਰ ਦੇ ਵਿੱਚ ਕੋਈ ਮੈਸੇਜ ਦੇਣਾ ਚਾਹਉ ਇਹ ਲੋਕਾਂ ਤੱਕ ਜਿਹੜਾ ਪਹੁੰਚੇ ਬਿਲਕੁਲ ਜੀ ਹਰ ਇੱਕ ਨੂੰ ਆਪਣੇ ਪੰਜਾਬੀ ਕਲਚਰ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਬਿਲਕੁਲ ਸਾਰੇ ਇਸ ਮੇਲੇ ਤੇ ਹਮ ਹਮਾ ਕੇ ਪਹੁੰਚੋ ਤੇ ਜਿਆਦਾ ਤੋਂ ਜਿਆਦਾ ਜਿਹੜਾ ਪੰਜਾਬੀ ਹੈ ਪੰਜਾਬੀ ਮਾਂ ਬੋਲੀ ਨੂੰ ਪੰਜਾਬੀ ਸੱਭਿਆਚਾਰ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰੋ ਸੋ ਇਸਾ ਨਮਨ ਪਨੋ ਜੀ ਨੇ ਨੇ ਦੱਸਿਆ ਵੀ ਜਿਹੜੀ 13 ਤਰੀਕ ਨੂੰ ਕਿਸ ਤਰੀਕੇ ਨਾਲ ਉਹਦੀ ਸ਼ੁਰੂਆਤ ਹੋਏਗੀ ਤੇ ਕਦੋਂ ਸਮਾਪਤੀ ਹੋਏਗੀ ਔਰ ਪਰ ਇਹਦੇ ਵਿੱਚ ਇਹ ਵੀ ਗੱਲ ਆ ਵੀ ਬੱਚਿਆਂ ਨੂੰ ਖਾਸ ਕਰਕੇ ਜਿਹੜੇ ਬੱਚਿਆਂ ਦੀ ਇਵੈਂਟ ਕਰਾਏ ਜਾਂਦੇ ਆ ਬਜ਼ੁਰਗਾਂ ਦੇ ਔਰ ਇਹਨਾਂ ਨੇ ਪਹਿਲਾਂ ਵੀ ਉਧਰ ਅਸੀਂ ਗੱਲ ਕਰਦੇ ਸੀ ਵੀ ਉਹਨਾਂ ਨੂੰ ਬੱਚਿਆਂ ਨੂੰ ਵੱਧ ਤੋਂ ਵੱਧ ਆਪਣੇ ਨੂੰ ਰਜਿਸਟਰ ਕਰਾਓ ਤਾਂ ਕਿ ਅਸੀਂ ਰੂਟਸ ਨਾਲ ਆਪਣੇ ਨਾਲ ਜੁੜ ਸਕੀਏ ਕਿਉਂਕਿ ਜਿਹੜਾ ਆਪਣਾ ਕਲਚਰ ਆ ਇਸ ਜਿਹੜਾ ਮੇਲੇ ਦਾ ਮੋਟਿਵ ਇਹੀ ਆ ਬਾਈ ਉਹਨਾਂ ਦੇ ਕਹਿਣ ਨੂੰ ਵੀ ਜਦੋਂ ਸ਼ੁਰੂ ਕੀਤਾ ਸੀ ਵੀ ਦੋ ਜਣੇ ਸੀਗੇ ਤੇ ਅੱਜ ਦੇਖ ਲਓ ਕਿੰਨਾ ਵੱਡਾ ਕਾਫਲਾ ਬਣਦਾ ਜਾਂਦਾ ਕਿਉਂਕਿ ਜਦੋਂ ਇਨ ਤੇ ਬੰਦਾ ਬੰਦੇ ਨਾਲ ਖੜ ਜਾਂਦਾ ਸੀ ਫਿਰ ਕਹਿੰਦੇ ਨੇ 2 1 ਦੇ 2 2 ਤੋਂ 4 4 ਤੋਂ 8 10 100 ਹੁੰਦੇ ਟਾਈਮ ਨਹੀਂ ਲੱਗਦਾ ਇਸੇ ਤਰੀਕੇ ਨਾਲ ਹੀ ਇਸ ਮੇਲੇ ਦੀ ਸ਼ੁਰੂਆਤ ਕੀਤੀ ਗਈ ਸੀ ਔਰ ਇਹਦਾ ਜਿਹੜਾ ਮੋਟਿਵ ਹੀ ਇਹੀ ਆ ਵੀ ਆਪਣੇ ਆਪ ਨੂੰ ਆਪਣੀਆਂ ਜੜਾਂ ਨਾਲ ਤੇ ਆਪਣੇ ਲੋਕਾਂ ਨਾਲ ਜੋੜਨਾ ਤੇ ਨਾ ਕਿ ਆਪਾਂ ਉੱਥੇ ਕੋਈ ਲੱਚਰਤਾ ਫਲਾਉਣੀ ਆ ਕੁਛ ਨਹੀਂ ਗਾਉਣ ਪਾਣੀ ਕਰਨ ਵਾਲੇ ਜਿਹੜੇ ਆਉਣਗੇ ਚਾਹੇ ਉਹ ਦੁਕਾਨਾਂ ਜੁੜੀ ਹੈ ਚਾਹੇ ਸੋਲੋ ਗਾਉਣ ਵਾਲੇ ਨੇ ਆਪਣੇ ਆਪਣੇ ਪਰਫਾਰਮੈਂਸ ਦੇਣਗੇ ਸੋ ਟਾਈਮ ਨਾਲ ਪਹੁੰਚ ਕੇ ਉੱਥੇ ਮੇਲੇ ਦੀ ਆਪਣੇ ਕੰਨੇ ਦਾ ਯੋਗਦਾਨ ਪਾਓ ਜੀ ਔਰ ਨਾਲੇ ਜੇ ਆਪਣੇ ਕੰਨੇ ਕੋਈ ਦਸਵੰਦ ਜਿਹੜਾ ਤੁਸੀਂ ਕੱਢਣਾ ਚਾਹੁੰਦੇ ਆਪਣੀ ਜਿਹੜੀ ਜਿੰਨੀਕ ਤੁਹਾਡੀ ਆਪਣੇ ਜੇਬ ਅਲਾਉ ਕਰਦੀ ਆ ਸੋ ਉਹ ਵੀ ਉੱਥੇ ਆ ਕੇ ਕੱਢੋ ਤਾਂ ਕਿ ਅਸੀਂ ਜਿਹੜੇ ਬੈਕ ਹੋਮ ਸਾਡੇ ਹੜ੍ਹਾਂ ਦੀ ਮਾਰ ਜਿਹੜੀ ਆਈ ਹੋਈ ਆ ਉਹਦਾ ਅਸੀਂ ਥੋੜੀ ਬੁੱਤੀ ਜਿਹੜਾ ਆਪਣਾ ਤਿਲ ਫੁੱਲ ਪਾ ਕੇ ਅਸੀਂ ਉਹਨਾਂ ਨੇ ਪ੍ਰਚਾਰੀਏ ਸੋ ਫਿਲਹਾਲ ਦੇ ਲਈ ਨਹੀਂ ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭਪਿੰਦਰ ਗਰੇਵਾਲ ਡੇਲੀ ਪੁਸ਼ ਪੰਜਾਬੀ ਬ੍ਰੈਂਟਨ ਕੈਨੇਡਾ